ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਆਈਸਕ੍ਰੀਮ। ਇਹ ਅਸੀਂ ਇੱਕ ਅੰਬ ਦੀ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਦੇ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਆ, ਉਸੇ ਤਰੀਕੇ ਦੇ ਅਸੀਂ ਘਰ ਵਿੱਚ ਬਹੁਤ ਹੀ ਸੌਫਟ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ, ਸਿਰਫ ਅਸੀਂ ਇੱਕ ਅੰਬ ਦੇ ਨਾਲ। ਨਾ ਸਾਨੂੰ ਗੈਸ ਜਲਾਉਣ ਦੀ ਲੋੜ ਆ ਤੇ ਨਾ ਹੀ ਸਾਨੂੰ ਕੰਡੈਂਸਡ ਮਿਲਕ ਦੀ ਲੋੜ ਆ। ਅਸੀਂ ਬਿਨਾਂ ਇਹਨਾਂ ਚੀਜ਼ਾਂ ਤੋਂ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਇਹ ਆਈਸਕ੍ਰੀਮ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾਵਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਈਸਕ੍ਰੀਮ ਬਣਾ ਕੇ ਤਿਆਰ ਕੀਤੀ। Mango ਆਈਸਕ੍ਰੀਮ ਬਣਾਵਾਂਗੇ। ਇੱਕ ਅਸੀਂ ਅੰਬ ਲੈ ਲਿਆ ਵਾ, ਅੰਬ ਅਸੀਂ ਮਿੱਠਾ ਲਿਆ ਵਾ। ਇਹਦੇ ਵਿੱਚੋਂ ਅਸੀਂ ਸਾਰਾ ਇਹਦਾ ਪਲਪ ਕੱਢ ਲੈਂਦੇ, ਛਿਲਕੇ ਦੇ ਨਾਲੋਂ ਵੀ ਅਸੀਂ ਸਾਰਾ ਪਲਪ ਲਾਹ ਲੈਂਦੇ ਹਾਂ। ਤੁਸੀਂ ਦੋ ਅੰਬ ਵੀ ਲੈ ਸਕਦੇ ਜੀ ਜ਼ਿਆਦਾ ਆਈਸਕ੍ਰੀਮ ਬਣਾਉਣ ਲਈ। ਸਾਰੇ ਅੰਬ ਨੂੰ ਕੱਟ ਕੇ ਇਸ ਤਰ੍ਹਾਂ ਇਹਦੇ ਵਿੱਚੋਂ ਪਲਪ ਕੱਢ ਲੈਂਦੇ ਹਾਂ। Mango ਦੇ ਪਲਪ ਨੂੰ ਅਸੀਂ ਕਟਿੰਗ ਕਰ ਲਿਆ। ਹੁਣ ਅਸੀਂ ਇੱਕ ਮਿਕਸੀ ਦਾ ਜੱਗ ਲੈ ਲੈਂਦੇ ਹਾਂ, ਉਹਦੇ ਵਿੱਚ ਸਾਰਾ ਹੀ ਇਹਨੂੰ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। ਪਲਪ ਨੂੰ ਅਸੀਂ ਇਹਦੇ ਵਿੱਚ ਪਾ ਲਿਆ। ਦੋ ਚਮਚੇ ਅਸੀਂ ਖੰਡ ਦੇ ਨਾਲ ਹੀ ਪਾ ਲਾਂਗੇ। ਅਸੀਂ ਇਹ ਜਿਹੜੀ ਆਈਸਕ੍ਰੀਮ ਹੈ ਬਿਨਾਂ ਗੈਸ ਜਲਾਏ ਤੋਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਆਈਸਕ੍ਰੀਮ ਤਿਆਰ ਹੁੰਦੀ ਆ। ਦੋ ਚਮਚੇ ਅਸੀਂ ਖੰਡ ਦੇ ਪਾ ਲਏ ਆ। ਇਹਨੂੰ ਅਸੀਂ ਗ੍ਰਾਈਂਡ ਕਰ ਲੈਂਦੇ। ਅੰਬ ਦੇ ਪਲਪ ਨੂੰ ਗ੍ਰਾਈਂਡ ਕਰ ਲਿਆ, ਤੁਸੀਂ ਵੇਖ ਸਕਦੇ ਜੀ। ਬਹੁਤ ਹੀ ਘੱਟ ਸਮਾਨ ਦੇ ਨਾਲ ਅਸੀਂ ਆਈਸਕ੍ਰੀਮ ਬਣਾਵਾਂਗੇ। ਹੁਣ ਅਸੀਂ ਤਾਜ਼ੀ ਮਲਾਈ ਲਈ ਆ, ਦੋ ਕੁ ਚਮਚੇ ਅਸੀਂ ਮਲਾਈ ਦੇ ਪਾ ਲਾਂਗੇ। ਨਾਲ ਅਸੀਂ ਥੋੜ੍ਹਾ ਜਿਹਾ ਦੁੱਧ ਪਾ ਕੇ ਗ੍ਰਾਈਂਡ ਕਰਾਂਗੇ, ਬਹੁਤ ਜ਼ਿਆਦਾ ਦੁੱਧ ਨਹੀਂ ਪਾਵਾਂਗੇ। ਦੁਬਾਰਾ ਫੇਰ ਅਸੀਂ ਇਹਨੂੰ ਗ੍ਰਾਈਂਡ ਕਰ ਲੈਂਦੇ। ਅਸੀਂ ਇਹਨੂੰ ਗ੍ਰਾਈਂਡ ਕਰ ਲਿਆ, ਬਹੁਤ ਹੀ ਫਲੱਫੀ ਹੋ ਗਿਆ ਇਹ ਸਾਰਾ ਮਿਕਸਚਰ ਜਿਹੜਾ। ਹੁਣ ਅਸੀਂ ਇਹਦੇ ਵਿੱਚ ਅਮੁੱਲ ਦੀ ਫਰੈਸ਼ ਕਰੀਮ ਪਾਵਾਂਗੇ। ਤੁਸੀਂ ਇਹਦੀ ਜਗ੍ਹਾ ਤੇ ਕੰਡੈਂਸਡ ਮਿਲਕ ਵੀ ਲੈ ਸਕਦੇ ਜੀ। ਇਹਦੇ ਨਾਲ ਆਈਸਕ੍ਰੀਮ ਬਹੁਤ ਹੀ ਸੌਫਟ ਤੇ ਸਪੌਂਚੀ ਬਣਦੀ ਹੈ। ਜੇ ਤੁਹਾਡੇ ਕੋਲ ਫਰੈਸ਼ ਕਰੀਮ ਨਹੀਂ ਹੈਗੀ ਜਾਂ ਕੰਡੈਂਸਡ ਮਿਲਕ ਨਹੀਂ ਹੈਗਾ, ਤੁਸੀਂ ਦੁੱਧ ਲੈ ਕੇ ਉਹਨੂੰ ਗਾੜਾ ਕਰਕੇ ਇਹਦੇ ਵਿੱਚ ਪਾ ਸਕਦੇ ਜੀ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲੈਂਦੇ। ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ, ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਫਲੱਫੀ ਬਣ ਕੇ ਤਿਆਰ ਵਾ। ਨਾ ਸਾਨੂੰ ਗੈਸ ਚਲਾਉਣ ਦੀ ਜ਼ਰੂਰਤ ਪਈ, ਨਾ ਸਾਨੂੰ ਬਹੁਤਾ ਚਿਰ ਦੁੱਧ ਨੂੰ ਕਾੜਨ ਦੀ ਜ਼ਰੂਰਤ ਪਈ। ਮਿੰਟਾਂ ਦੇ ਵਿੱਚੋਂ ਅਸੀਂ Mango ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਆਈਸਕ੍ਰੀਮ ਜਮਾਉਣ ਲਈ ਅਸੀਂ ਇੱਕ ਡੱਬਾ ਲਿਆ ਵਾ। ਤੁਸੀਂ ਕੋਈ ਵੀ ਪਲਾਸਟਿਕ ਦਾ ਡੱਬਾ ਲੈ ਕੇ ਉਹਦੇ ਵਿੱਚ ਜਮਾ ਸਕਦੇ ਜੀ। ਇਹਨੂੰ ਸਾਰੇ ਮਿਕਸਚਰ ਨੂੰ ਇਹਦੇ ਵਿੱਚ ਪਾ ਲਾਂਗੇ। ਡੱਬੇ ਦੇ ਵਿੱਚ ਅਸੀਂ ਪਾ ਲਿਆ। ਇਹਨੂੰ ਹਲਕੇ ਹੱਥਾਂ ਨਾਲ ਟੈਪ ਟੈਪ ਕਰ ਲੈਂਦੇ ਹਾਂ। ਬਹੁਤ ਹੀ ਘੱਟ ਸਮਾਨ ਦੇ ਨਾਲ ਆਈਸਕ੍ਰੀਮ ਬਣ ਕੇ ਤਿਆਰ ਹੋ ਜਾਂਦੀ ਹੈ। ਬਾਜ਼ਾਰ ਦੇ ਵਿੱਚ ਜਦੋਂ ਅਸੀਂ ਆਈਸਕ੍ਰੀਮ ਲਿਆਉਂਦੇ ਹਾਂ ਤੇ ਬਹੁਤ ਹੀ ਸਾਨੂੰ ਮਹਿੰਗੇ ਰੇਟਾਂ ਤੇ ਮਿਲਦੀ ਹੈ। ਘਰ ਵਿੱਚ ਅਸੀਂ ਬਹੁਤ ਹੀ ਘੱਟ ਖਰਚ ਤੇ ਆਈਸਕ੍ਰੀਮ ਬਣਾ ਕੇ ਤਿਆਰ ਕਰ ਲੈਂਦੇ ਹਾਂ। ਹੁਣ ਅਸੀਂ ਇਹ ਡੱਬੇ ਨੂੰ ਇਹ ਚੰਗੀ ਤਰ੍ਹਾਂ ਬੰਦ ਕਰ ਦਿੰਦੇ ਹਾਂ, ਏਅਰ ਟਾਈਟ ਕਰ ਦਿੰਦੇ ਕਿ ਇਹਦੇ ਵਿੱਚ ਜਿਹੜੀ ਬਰਫ਼ ਆ ਉਹ ਨਾ ਜੰਮੇ। ਚੰਗੀ ਤਰ੍ਹਾਂ ਅਸੀਂ ਬੰਦ ਕਰ ਦਾਂਗੇ ਤੇ ਇਹਨੂੰ ਅਸੀਂ ਪੰਜ ਛੇ ਘੰਟੇ ਜੰਮਣ ਵਾਸਤੇ ਫਰਿੱਜ ਦੇ ਵਿੱਚ ਰੱਖ ਦਾਂਗੇ।
ਫਰੀਜ਼ਰ ਦੇ ਵਿੱਚ ਅਸੀਂ ਰੱਖਾਂਗੇ। ਆਈਸਕ੍ਰੀਮ ਨੂੰ ਚੈੱਕ ਕਰ ਲੈਂਦੇ ਆ। ਆਈਸਕ੍ਰੀਮ ਨੂੰ ਅਸੀਂ ਜੰਮਣ ਵਾਸਤੇ ਪੂਰੀ ਰਾਤ ਫ੍ਰਿਜ ਦੇ ਵਿੱਚ ਰੱਖਿਆ ਸੀ ਸੱਤ ਅੱਠ ਘੰਟਿਆਂ ਲਈ, ਤੇ ਆਈਸਕ੍ਰੀਮ ਜਿਹੜੀ ਉਹ ਜੰਮ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਆਈਸਕ੍ਰੀਮ ਜੰਮ ਕੇ ਤਿਆਰ ਹੋਈ। ਜਿਸ ਤਰ੍ਹਾਂ ਦੇ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਆ, ਉਸੇ ਤਰੀਕੇ ਦੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਆ। ਸਿਰਫ ਅਸੀਂ ਇੱਕ ਅੰਬ ਦੇ ਨਾਲ ਇਹ ਆਈਸਕ੍ਰੀਮ ਬਣਾ ਕੇ ਤਿਆਰ ਕੀਤੀ ਆ। ਬਾਜ਼ਾਰ ਦੇ ਵਿੱਚੋਂ ਇਹ ਮਹਿੰਗੇ ਰੇਟਾਂ ਤੇ ਸਾਨੂੰ ਆਈਸਕ੍ਰੀਮਾਂ ਮਿਲਦੀਆਂ। ਆਈਸਕ੍ਰੀਮ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ। ਹੁਣ ਅਸੀਂ ਇਹਦੀ ਪਲੇਟਿੰਗ ਕਰ ਲੈਂਦੇ ਹਾਂ। ਬਹੁਤ ਹੀ ਸੌਫਟ ਬਣੀ ਹੈ ਆਈਸਕ੍ਰੀਮ, ਬਹੁਤ ਹੀ ਸੌਫਟ ਬਣੀ ਆਈਸਕ੍ਰੀਮ, ਤੁਸੀਂ ਵੇਖ ਸਕਦੇ ਜੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਆ ਕਰੋ ਚੀਜ਼ਾਂ ਘਰ ਵਿੱਚ ਪਿਓਰ। ਇੱਕ ਅੰਬ ਤੋਂ ਅਸੀਂ ਅੱਧਾ ਕਿਲੋ ਆਈਸਕ੍ਰੀਮ ਬਣਾ ਕੇ ਤਿਆਰ ਕੀਤੀ। ਬਹੁਤ ਹੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਠੰਡੀ ਠੰਡੀ ਆਈਸਕ੍ਰੀਮ ਬਣ ਕੇ ਤਿਆਰ ਹੈ। ਇਹ ਬਹੁਤ ਹੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ ਤੇ ਇੰਜੋਏ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।